ਨਿੱਜੀ ਜ਼ਿੰਦਗੀ ਦੀਆਂ ਤਸਵੀਰਾਂ ਨੇ ਜਾਂ ਵੀਡੀਓ ਨੇ, ਉਹ ਤੁਸੀਂ ਪਹਿਲਾਂ ਆਪ ਬਣਾਉਂਦੇ ਹੋ, ਆਪ ਬਣਾ ਕੇ ਫਿਰ ਕੋਈ ਨਾ ਕੋਈ ਉਹਨੂੰ ਵਾਇਰਲ ਕਰ ਦਿੰਦਾ ਜਾਂ ਤੁਸੀਂ ਵਾਇਰਲ ਕਰ ਲੈਂਦੇ ਹੋ, ਜਾਂ ਫਿਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਖੁਰਾਫਾਤ ਚੱਲ ਪੈਂਦੀ ਹੈ, ਇਸੇ ਕਰਕੇ ਵੀਡੀਓ ਬਣਾਈ ਜਾਂਦੀ ਹੈ।
ਬਿਲਕੁਲ। ਹੂੰ
ਕੀ ਉਹਦੇ ਮਨ ਦੇ ਵਿੱਚ ਕੋਈ ਸ਼ੱਕ ਸੀ?
ਹੂੰ
ਕੀ ਉਸ ਵਿਅਕਤੀ ਦੇ ਮਨ ਦੇ ਵਿੱਚ ਕੋਈ ਸ਼ੁਬਾ ਸੀ? ਕੀ ਉਸ ਵਿਅਕਤੀ ਦੇ ਮਨ ਦੇ ਵਿੱਚ ਕੋਈ ਲਾਲਚ ਸੀ?
ਹੂੰ
ਨੇ ਜਿਵੇਂ ਉਹ ਲੜਕੀ ਨੇ ਕਿਹਾ ਕਿ ਮੈਨੂੰ ਨਸ਼ੀਲੀ ਦਵਾਈ ਦਿੱਤੀ ਗਈ, ਜਾਂ ਕੁਝ ਆਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਆਪਸ 'ਚ ਲੜਕਿਆਂ ਦੀਆਂ ਵੀ ਅਸੀਂ ਇਦਾਂ ਇਦਾਂ, ਮਤਲਬ ਜੋ ਕੁਝ ਵੀ ਉਹ ਕੁਝ ਹਾਂ ਜਿਹੜੀ ਚੈਟ ਹੈ,
ਹੂੰ ਹੂੰ ਬਿਲਕੁਲ। ਹੂੰ ਕੁਛ ਚੈਟ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਕਿ ਮੈਂ ਜਿਹੜਾ ਕੋਈ ਖੁਲਾਸੇ ਕਰ ਦਾਂਗੇ ਜੇ ਇਸ ਤਰੀਕੇ।
ਬਿਲਕੁਲ ਬਿਲਕੁਲ। ਅਸੀਂ ਪੰਜਾਬੀਆਂ ਨੇ ਉਹ ਬਦਨਾਮੀ ਖੱਟੀ, ਅਸੀਂ ਉਹ ਬਦਨਾਮੀ ਖੱਟੀ ਰਹੇ ਰੱਬ ਦਾ ਨਾਂ। ਉਦੋਂ ਸੋਸ਼ਲ ਮੀਡੀਆ ਦਾ ਨਾਂ ਨਹੀਂ ਸੀਗਾ, ਉਦੋਂ ਸਿਰਫ ਪ੍ਰਿੰਟ ਮੀਡੀਆ ਦੇ ਰਾਹੀਂ ਜਾਂ ਫਿਰ ਦੂਰਦਰਸ਼ਨ ਦੇ ਮਾਧਿਅਮ ਦੇ ਰਾਹੀਂ ਹੀ ਸਾਡੇ ਤੱਕ ਖਬਰਾਂ ਪਹੁੰਚਦੀਆਂ ਸੀ।
ਹੂੰ ਹੂੰ
ਤੁਸੀਂ ਇਹ ਸੋਚ ਕੇ ਵੇਖੋ, ਤੁਸੀਂ ਕਿੱਡਾ ਵੱਡਾ ਕੁਕਰਮ ਕੀਤਾ, ਤੁਸੀਂ ਕਿੱਡਾ ਵੱਡਾ ਪਾਪ ਕੀਤਾ।
ਹੂੰ
ਉਹ ਕੀ ਕਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਲਾਵਾਂ ਵੀ ਨਕਲੀ ਹੋ ਸਕਦੀਆਂ ਨੇ? ਤਾਂ ਹੁਣ ਭਾਈ AI ਦਾ ਜ਼ਮਾਨਾ ਇਸ ਕਿਸਮ ਨਾਲ ਤਰੱਕੀ ਕਰ ਚੁੱਕਿਆ ਹੈ, ਜਿਵੇਂ ਤੁਸੀਂ ਸਾਈਟਾਂ ਦੀ ਗੱਲ ਕੀਤੀ ਹੈ ਕਿ ਤੁਹਾਡੀ ਹਰ ਗਤੀਵਿਧੀ ਜੇਕਰ ਸਰਕਾਰ ਤੇ ਕੰਪਨੀਆਂ ਚਾਹਣ ਤਾਂ ਉਸ ਨੂੰ ਰਿਕਾਰਡ ਕਰਕੇ ਆਪਣੇ ਕੋਲ ਰੱਖ ਸਕਦੀਆਂ ਨੇ।
ਹੂੰ ਹੂੰ ਹੂੰ
ਤੁਹਾਡਾ ਹਰ ਪਲ, ਤੁਹਾਡੀ ਹਰ ਮੂਵਮੈਂਟ ਇਸ ਮੋਬਾਈਲ ਫੋਨ ਤੋਂ ਲੁਕੀ ਨਹੀਂ ਹੈ ਜਾਂ ਸਰਕਾਰ ਤੋਂ ਲੁਕੀ ਨਹੀਂ ਹੈ।
ਬਿਲਕੁਲ। ਹੂੰ
ਮੁੰਡੇ ਦੇ ਜਿਹੜਾ ਪਿਤਾ ਹੈ ਉਸ ਦਾ ਇੱਕ ਬਿਆਨ ਜਿਹੜਾ ਹੈ ਉਹ ਵਾਇਰਲ ਹੋ ਰਿਹਾ ਲਗਾਤਾਰਤਾ ਦੇ ਨਾਲ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਵੀ ਆਪਾਂ ਸੰਪਰਕ ਕਰ ਸਕੀਏ।
ਹੂੰ
ਉਹ ਕਹਿੰਦੇ ਕਿ ਭਾਈ ਸਾਡਾ ਜਿਹੜਾ ਮੁੰਡਾ ਹੈ ਉਸ ਦੇ ਹੱਥਾਂ ਦੇ ਉੱਤੇ ਜਾਂ ਬਾਹਾਂ ਦੇ ਉੱਤੇ ਜਾਂ ਸਰੀਰ ਦੇ ਉੱਤੇ ਟੈਟੂ ਬਣੇ ਹੋਏ ਨੇ,
ਹੂੰ ਬਿਲਕੁਲ।
ਪਰ ਵੀਡੀਓ ਦੇ ਵਿੱਚ ਉਹ ਕਹਿੰਦੇ ਕਿ ਜਿਹੜੇ ਜਿਹੜੇ ਹੱਥ ਜਾਂ ਬਾਹਾਂ ਨਜ਼ਰ ਆ ਰਹੀਆਂ ਨੇ ਉੱਥੇ ਟੈਟੂ ਨਹੀਂ ਬਣੇ ਹੋਏ ਨਜ਼ਰ ਆ ਰਹੇ, ਯਾਨੀ ਕਿ ਮਾਮਲੇ ਦੇ ਵਿੱਚ ਪੂਣੀ ਮੋੜ ਆ ਗਿਆ।
ਹੂੰ। ਸਤਿ ਸ਼੍ਰੀ ਅਕਾਲ, ਦਾ TV NRI ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦਾ ਨਾਮ ਕਦੇ ਖੇਤੀ ਨਾਲ ਜੁੜਿਆ ਜਾਂਦਾ ਸੀ ਜਾਂ ਫਿਰ ਜਾਂ ਕੋਈ ਮਾਂ ਖੇਡ ਕਬੱਡੀ, ਜਾਂ ਫਿਰ ਉਸ ਦੇ ਵਿੱਚ ਪੰਜਾਬ ਦਾ ਨਾਮ ਗਿਣਿਆ ਜਾਂਦਾ ਸੀ ਜਿੱਥੇ ਕਿਤੇ ਸਨਮਾਨ ਵਾਲੀ ਗੱਲ ਹੋਵੇ, ਮਾਣਮੱਤੀ ਗੱਲ ਹੋਣੀ ਹੋਵੇ। ਪਰ ਹੁਣ ਜੋ ਸੋਸ਼ਲ ਮੀਡੀਆ ਦੇ ਉੱਪਰ ਪੰਜਾਬ ਦੇ ਵਿੱਚ ਚੱਲ ਰਿਹਾ, ਖਾਸ ਤੌਰ ਤੇ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇੱਕ ਕਮਲ ਕੌਰ ਭਾਬੀ ਦਾ ਕਤਲ ਹੋ ਜਾਂਦਾ, ਇਸੇ ਤਰੀਕੇ ਕਿ ਅਸ਼ਲੀਲ ਵੀਡੀਓਜ਼ ਪਾਉਂਦੀ ਹੈ। ਪਰ ਹੁਣ ਇੱਕ ਵੱਖਰਾ ਮਾਮਲਾ ਸਾਹਮਣੇ ਆਇਆ ਕਿ ਇੱਕ ਟਰੈਕਟਰ ਵਾਲੀ ਜਿਹੜੀ ਕੁੜੀ ਆ ਆਪਣੇ ਪਿਤਾ ਦੇ ਨਾਲ ਖੇਤੀ ਕਰਵਾਉਂਦੀ ਆ, ਪਰ ਕੁਝ ਮੀਡੀਆ ਦੇ ਵਿੱਚ ਜੋ ਉਸ ਦੀਆਂ ਆਪੱਤੀਜਨਕ ਅਸ਼ਲੀਲ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਹਾਲਾਂਕਿ ਉਸਨੇ ਆਪਣਾ ਪੱਖ ਵੀ ਕੁਝ ਮੀਡੀਆ ਅਦਾਰਿਆਂ ਨਾਲ ਸਾਂਝਾ ਕੀਤਾ, ਇੰਟਰਵਿਊ ਸਾਂਝੇ ਕੀਤੀਆਂ ਨੇ, ਪਰ ਵੱਡੀ ਗੱਲ ਹੈ ਕਿ ਇਹ ਚੱਲ ਕੀ ਰਿਹਾ, ਅਸਲ ਦੇ ਵਿੱਚ ਇਹ ਹੋ ਕੀ ਰਿਹਾ, ਮਾਨਸਿਕਤਾ ਚਲੇ ਕਿੱਧਰ ਨੂੰ ਗਈ ਹੈ, ਕਿ ਉਹ ਵੀਡੀਓਜ਼ ਵਾਇਰਲ ਕਿਉਂ ਹੋਈਆਂ, ਕਿਸ ਤਰੀਕੇ ਬਣਾਈਆਂ, ਇਹ ਸਾਰੇ ਮਸਲੇ ਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਪ੍ਰਿੰਸ ਜੀ, ਕਿਸ ਤਰੀਕੇ ਦੇਖਦੇ ਹੋ, ਪੰਜਾਬ ਦਾ ਨਾਮ ਤਾਂ ਕਿਸੇ ਮਾਣ ਮੱਤੇ ਕੰਮਾਂ ਦੇ ਵਿੱਚ ਗਿਣਿਆ ਜਾਂਦਾ ਸੀ, ਪਰ ਅੱਜ ਜੋ ਸੋਸ਼ਲ ਮੀਡੀਆ ਦੇ ਉੱਪਰ ਕਦੇ ਅਜਿਹੀ ਵੀਡੀਓ ਆ ਜਾਣੀ, ਕਦੇ ਲੋਕ ਆਪਣੀਆਂ ਆਪ ਬਣਾ ਕੇ ਪਾਉਂਦੇ ਨੇ ਤੇ ਅੱਜ ਕਿਸੇ ਨੇ ਕਿਸੇ ਦੀਆਂ ਵਾਇਰਲ ਕਰਤੀਆਂ।
ਸੁਖਮਨ, ਬਹੁਤ ਗੰਭੀਰ ਵਿਸ਼ਾ ਚੱਕਿਆ ਤੁਸੀਂ, ਬਹੁਤ ਗੰਭੀਰ ਮੁੱਦਾ ਹੈ ਔਰ ਇਸ ਮੁੱਦੇ ਦੇ ਤੁਹਾਡੇ ਦੁਆਰਾ ਚੱਕੇ ਜਾਣ ਨਾਲ ਉਮੀਦ ਤੇ ਆਸ ਕਰਦੇ ਹਾਂ ਕਿ ਸੱਚਮੁੱਚ ਕੋਈ ਨਾ ਕੋਈ ਫਰਕ ਜਿਹੜਾ ਹੈ ਉਹ ਸਮਾਜਿਕ ਤਾਣੇ ਬਾਣੇ ਦੇ ਵਿੱਚ, ਦਿਮਾਗੀ ਤਾਣੇ ਬਾਣੇ ਦੇ ਵਿੱਚ ਜ਼ਰੂਰ ਪਏਗਾ।
ਹੂੰ ਹੂੰ
ਇਹ ਸੁਖਮਨ ਜੀ, ਇਸ ਤੋਂ ਬਾਅਦ ਸਮਾਜਿਕ ਨਿਘਾਰ ਦੀ ਨਿਸ਼ਾਨੀ, ਇਸ ਤੋਂ ਬਾਅਦ ਮਨੁੱਖੀ ਮਨ ਦੀ ਜਾਂ ਮਨੁੱਖੀ ਫਿਤਰਤ ਦੇ ਨਿਘਾਰ ਦੀ ਜਾਂ ਡਿੱਗ ਜਾਣ ਦੀ, ਨਿਘਾਰ ਤਾਂ ਫਿਰ ਵੀ ਪੜ੍ਹਿਆ ਲਿਖਿਆ ਸ਼ਬਦ ਹੈ, ਹੇਠਾਂ ਗਿਰ ਜਾਣ ਦੀ ਨਿਸ਼ਾਨੀ ਐਦੋਂ ਵੱਡੀ ਕੋਈ ਨਹੀਂ ਹੋ ਸਕਦੀ ਕਿ ਇੱਕ ਰਿਸ਼ਤਾ ਜਿਹੜਾ ਕਿਸੇ ਦੋ ਜੀਆਂ ਦੇ ਵਿੱਚ ਕਾਇਮ ਹੋਇਆ, ਦੋਹਾਂ ਦੇ ਪਰਿਵਾਰਾਂ ਦੇ ਆਪਸ ਦੇ ਮਤਲਬ ਸਹਿਯੋਗ ਦੇ ਨਾਲ ਇੱਕ ਰਿਸ਼ਤੇ ਦੇ ਵਿੱਚ ਉਹ ਬੱਧੇ ਜਾਂਦੇ ਆ ਤੇ ਉਸ ਰਿਸ਼ਤੇ ਤੋਂ ਬਾਅਦ ਫਿਰ ਜਿਹੜੇ ਇਲਜ਼ਾਮ ਨਿਕਲ ਕੇ ਹੁਣ ਸਾਹਮਣੇ ਆਏ ਨੇ, ਜਿਵੇਂ ਤੁਸੀਂ ਆਪ ਹੀ ਜ਼ਿਕਰ ਕੀਤਾ ਕਿ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀਆਂ ਕੁਝ ਅਸ਼ਲੀਲ ਵੀਡੀਓ ਸਾਹਮਣੇ ਆਈਆਂ ਨੇ, ਮਤਲਬ ਤਥਾਕਥਿਤ ਤੌਰ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ ਉਹ ਮੰਗੇਤਰ ਹੈ ਉਸ ਲੜਕੀ ਦਾ, ਜਿਸ ਲੜਕੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਔਰ ਮੈਂ ਦਰਸ਼ਕਾਂ ਨੂੰ ਪਹਿਲਾਂ ਹੀ ਦੱਸ ਦੇਵਾਂ, ਹਾਲਾਂਕਿ ਉਹਨਾਂ ਦੀ ਜਿਹੜੀ ਆਇਡੈਂਟੀਟੀ ਆ ਉਹ ਕਿਸੇ ਤੋਂ ਛੁਪੀ ਨਹੀਂ ਹੈ ਇਸ ਵਕਤ, ਪਰ ਅਸੀਂ ਦਾ TV NRI ਦੇ ਉੱਤੇ ਉਹਨਾਂ ਦੀ ਆਇਡੈਂਟੀਟੀ ਉਹਨਾਂ ਦੀ ਆਗਿਆ ਤੋਂ ਬਿਨਾਂ ਰਿਵੀਲ ਨਹੀਂ ਕਰ ਰਹੇ, ਨਾ ਤਸਵੀਰਾਂ ਦੇ ਰੂਪ ਦੇ ਵਿੱਚ ਤੇ ਨਾ ਹੀ ਹਾਲ ਫਿਲਹਾਲ ਉਹਨਾਂ ਦੇ ਨਾਮਾਂ ਦੇ ਰੂਪ ਦੇ ਵਿੱਚ।
ਹੂੰ ਬਿਲਕੁਲ।
ਮਤਲਬ ਕਿ ਇੱਕ ਰਿਸ਼ਤਾ ਬਣਦਾ ਸੁਖਮਨ ਜੀ, ਉਸ ਰਿਸ਼ਤੇ ਦੇ ਵਿੱਚ ਨਿਘਾਰ ਜਾਂ ਡਿੱਗਣਾ ਇਸ ਪੱਧਰ ਦਾ ਹੋ ਜਾਂਦਾ ਕਿ ਤੁਸੀਂ ਆਪਣੀਆਂ ਜਿਹੜੀਆਂ ਅੰਤਰੰਗ ਜਿਹਨੂੰ ਤਸਵੀਰਾਂ ਕਹਿ ਸਕਦੇ ਹਾਂ, ਜਾਂ ਤੁਹਾਡੇ ਜਿਹੜੀ ਚਾਰ ਦੀਵਾਰੀ ਦੀ ਜਿਹੜੇ ਅੰਦਰਲੀ ਤਸਵੀਰ ਹੈ, ਨਿੱਜੀ ਜ਼ਿੰਦਗੀ ਦੀਆਂ ਤਸਵੀਰਾਂ ਨੇ ਜਾਂ ਵੀਡੀਓ ਨੇ, ਉਹ ਤੁਸੀਂ ਪਹਿਲਾਂ ਆਪ ਬਣਾਉਂਦੇ ਹੋ।
ਹੂੰ ਬਿਲਕੁਲ। ਹੂੰ ਹੂੰ ਨਿੱਜੀ ਜ਼ਿੰਦਗੀ ਦੀਆਂ, ਬਿਲਕੁਲ।
ਆਪ ਬਣਾ ਕੇ ਫਿਰ ਕੋਈ ਨਾ ਕੋਈ ਉਹਨੂੰ ਵਾਇਰਲ ਕਰ ਦਿੰਦਾ ਜਾਂ ਤੁਸੀਂ ਵਾਇਰਲ ਕਰ ਲੈਂਦੇ ਹੋ, ਜਾਂ ਫਿਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਖੁਰਾਫਾਤ ਚੱਲ ਪੈਂਦੀ ਹੈ, ਇਸੇ ਕਰਕੇ ਵੀਡੀਓ ਬਣਾਈ ਜਾਂਦੀ ਹੈ।
ਹੂੰ ਹੂੰ ਹੂੰ
ਦੇਖੋ ਸੁਖਮਨ, ਹੁਣ ਮਨੁੱਖੀ ਮਨ ਬੜਾ ਨਾ ਬੜੇ ਅਜੀਬ ਤਰਲ ਪਦਾਰਥ ਵਾਂਗੂ ਹੁੰਦਾ।
ਹੂੰ
ਇੱਕ ਥਾਲੀ ਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਕੇ ਦੇਖ ਲਈਏ ਨਾ, ਤਾਂ ਉਹ ਸਟੇ ਬਹੁਤ ਘੱਟ ਕਰਦਾ, ਕਦੇ ਇੱਧਰ ਕਦੇ ਉੱਧਰ, ਹਨਾ।
ਹੂੰ
ਮਨੁੱਖੀ ਮਨ ਵੀ ਉਵੇਂ ਹੀ ਕੰਮ ਕਰ ਰਿਹਾ ਹੁੰਦਾ। ਜਦੋਂ ਕਿਤੇ ਇਹ ਵੀਡੀਓ ਉਹਨਾਂ ਨੇ ਬਣਾਈ ਹੋਏਗੀ, ਖੈਰ ਉਹ ਉਹਨਾਂ ਦਾ ਨਿੱਜੀ ਰਿਸ਼ਤਾ ਹੈ, ਉਹ ਦੂਜੀ ਗੱਲ ਆ, ਅਸੀਂ ਉਹਦੇ ਉੱਤੇ ਨਹੀਂ ਜਾਂਦੇ ਹੈਗੇ, ਹਨਾ।
ਹੂੰ ਬਿਲਕੁਲ।
ਜਦੋਂ ਵੀਡੀਓ ਇਹ ਬਣਾਈ ਗਈ ਹੈ, ਉਦੋਂ ਮਨੁੱਖੀ ਮਨ ਦੇ ਵਿੱਚ ਕੀ ਚੱਲ ਰਿਹਾ ਹੋਏਗਾ, ਜਾਂਚਣ ਦੀ ਗੱਲ ਤਾਂ ਇਹ ਹੈ ਕਿ ਉਹਦੇ ਮਨ ਦੇ ਵਿੱਚ ਕੋਈ ਸ਼ੱਕ ਸੀ, ਕੀ ਉਸ ਵਿਅਕਤੀ ਦੇ ਮਨ ਦੇ ਵਿੱਚ ਕੋਈ ਸ਼ੁਬਾ ਸੀ, ਕੀ ਉਸ ਵਿਅਕਤੀ ਦੇ ਮਨ ਦੇ ਵਿੱਚ ਕੋਈ ਲਾਲਚ ਸੀ, ਜਾਂ ਕੀ ਉਸ ਵਿਅਕਤੀ ਦੇ ਮਨ ਦੇ ਵਿੱਚ ਕੋਈ ਐਦਾਂ ਦਾ ਕੰਪਲੈਕਸ ਵੜਿਆ ਹੋਇਆ ਸੀਗਾ ਕਿ ਕੱਲ੍ਹ ਨੂੰ ਮੈਨੂੰ ਛੱਡ ਕੇ ਨਾ ਚਲੀ ਜਾਣ ਜਾਂ ਇਹਨਾਂ ਦਾ ਪੈਸਾ ਮੇਰਾ ਹੋ ਜੇ, ਪਤਾ ਨਹੀਂ ਮਤਲਬ ਕੀ ਸੋਚ ਕੇ ਉਹ ਵੀਡੀਓ ਬਣਾਈ ਗਈ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਉਹ ਵੀਡੀਓ ਕਿਵੇਂ ਵਾਇਰਲ ਹੁੰਦੀ ਹੈ, ਸਾਰੀਆਂ ਗੱਲਾਂ ਬਾਅਦ ਦੀਆਂ ਨੇ।
ਬਿਲਕੁਲ।
ਜਿਵੇਂ ਉਹ ਲੜਕੀ ਨੇ ਕਿਹਾ ਕਿ ਮੈਨੂੰ ਨਸ਼ੀਲੀ ਦਵਾਈ ਦਿੱਤੀ ਗਈ, ਜਾਂ ਕੁਝ ਆਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਆਪਸ 'ਚ ਲੜਕਿਆਂ ਦੀਆਂ ਵੀ ਅਸੀਂ ਇੱਦਾਂ ਇੱਦਾਂ, ਮਤਲਬ ਜੋ ਕੁਝ ਵੀ ਉਹ ਕੀ ਕੁਝ ਹਾਂ ਜਿਹੜੀ ਚੈਟ ਹੈ,
ਹੂੰ ਹੂੰ ਬਿਲਕੁਲ। ਹੂੰ ਕੁਛ ਚੈਟ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਜਾਂਦਾ ਕਿ ਮੈਂ ਜਿਹੜਾ ਕੋਈ ਖੁਲਾਸੇ ਕਰ ਦਾਂਗੇ ਜੇ ਇਸ ਤਰੀਕੇ।
ਬਿਲਕੁਲ ਬਿਲਕੁਲ। ਤੇ ਹੁਣ ਕੀ ਹੋ ਰਿਹਾ ਤੁਸੀਂ ਇਹ ਦੇਖੋ ਨਾ ਸੁਖਮਨ ਜੀ, ਆਪਾਂ ਸਿਰਫ ਇਸ ਘਟਨਾ ਨੂੰ ਨਾ ਲਈਏ, ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਤੁਹਾਡੇ ਬਚਪਨ ਤੋਂ ਜਵਾਨੀ ਵਾਲੇ ਸਮੇਂ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ।
ਹੂੰ ਹੂੰ ਹੂੰ
ਅੱਜ ਤੋਂ 15 ਤੋਂ ਵੀ 20 ਸਾਲ ਪਿੱਛੇ ਅਸੀਂ ਪੰਜਾਬੀਆਂ ਨੇ ਉਹ ਬਦਨਾਮੀ ਖੱਟੀ, ਅਸੀਂ ਉਹ ਬਦਨਾਮੀ ਖੱਟੀ ਰਹੇ ਰੱਬ ਦਾ ਨਾਂ।
ਬਿਲਕੁਲ।
ਉਦੋਂ ਸੋਸ਼ਲ ਮੀਡੀਆ ਦਾ ਨਾਂ ਨਹੀਂ ਸੀਗਾ, ਉਦੋਂ ਸਿਰਫ ਪ੍ਰਿੰਟ ਮੀਡੀਆ ਦੇ ਰਾਹੀਂ ਜਾਂ ਫਿਰ ਦੂਰਦਰਸ਼ਨ ਦੇ ਮਾਧਿਅਮ ਦੇ ਰਾਹੀਂ ਹੀ ਸਾਡੇ ਤੱਕ ਖਬਰਾਂ ਪਹੁੰਚਦੀਆਂ ਸੀ।
ਹੂੰ ਹੂੰ
ਅਸੀਂ ਪੰਜਾਬੀਆਂ ਨੇ ਆਪਣੀ ਜਖਣਾ ਉਦੋਂ ਹੀ ਪੱਟਣੀ ਸ਼ੁਰੂ ਕਰਤੀ ਸੀ ਜਦੋਂ ਵਿਦੇਸ਼ ਜਾਣ ਦੇ ਲਾਲਚ ਦੇ ਵਿੱਚ, ਵਿਦੇਸ਼ ਜਾਣ ਦੀ ਭੁੱਖ ਦੇ ਵਿੱਚ ਆਪਣੀਆਂ ਸਕੀਆਂ ਭਾਣਜੀਆਂ, ਸਕੀਆਂ ਭਤੀਜੀਆਂ, ਇੱਥੋਂ ਤੱਕ ਕਿ ਸਕੀਆਂ ਧੀਆਂ ਨਾਲ ਨਕਲੀ ਲਾਵਾਂ ਲੈ ਲੈ ਕੇ ਅਸੀਂ ਵਿਦੇਸ਼ਾਂ ਦੀ ਜਿਹੜੀਆਂ ਟਿਕਟਾਂ ਕਟਾ ਕੇ ਜਾਂ ਜਹਾਜ਼ ਫੜ ਕੇ ਉੱਥੇ ਪਹੁੰਚ ਗਏ, ਪੱਕੇ ਹੋ ਕੇ ਬੈਠੇ ਵੀ ਹੋਣਗੇ।
ਹੂੰ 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 ਹੂੰ
ਹੁਣ ਕਈ ਸਾਰੇ ਇਹ ਗੱਲਬਾਤ ਸੁਣ ਵੀ ਰਹੇ ਹੋਣਗੇ ਔਰ ਉਹਨਾਂ ਨੂੰ ਇਹ ਗੱਲ ਚੁੱਭ ਵੀ ਰਹੀ ਹੋਣੀ ਹੈ।
ਹੂੰ
ਪਰ ਤੁਸੀਂ ਇਹ ਸੋਚ ਕੇ ਵੇਖੋ, ਤੁਸੀਂ ਕਿੱਡਾ ਵੱਡਾ ਕੁਕਰਮ ਕੀਤਾ, ਤੁਸੀਂ ਕਿੱਡਾ ਵੱਡਾ ਪਾਪ ਕੀਤਾ।
ਹੂੰ ਹੂੰ
ਉਹ ਕੀ ਕਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਲਾਵਾਂ ਵੀ ਨਕਲੀ ਹੋ ਸਕਦੀਆਂ ਨੇ?
ਹੂੰ ਚੰਦ ਕੁ ਪੈਸਿਆਂ ਦੇ ਲਈ।
ਚੰਦ ਪੈਸੇ ਲਈ ਕਿੰਨੇ ਕਮਾ ਲਏ ਹੋਣਗੇ ਬਾਹਰ ਜਾ ਕੇ।
ਹੂੰ
ਮੰਨ ਲਿਆ ਤੁਸੀਂ ਲਗਜ਼ੋਰੀਅਸ ਲਾਈਫ ਜੀ ਰਹੇ ਹੋਵੋਗੇ, ਤੁਸੀਂ ਬਾਹਰ ਜਾ ਕੇ ਹੱਡ ਭੰਨਵੀਂ ਮਿਹਨਤ ਕੀਤੀ ਹੋਊਗੀ, ਮੰਨ ਲਿਆ ਕਿ ਤੁਸੀਂ ਚੌਪਰ ਵੀ ਲੈ ਲਏ ਹੋਣਗੇ, ਪਰ ਜਦੋਂ ਕਿਤੇ ਸੁੱਤੇ ਪਏ ਹੁੰਦੇ ਹੋਵੋਗੇ ਜਾਂ ਕਿਤੇ ਗੁਰੂ ਘਰ ਜਾ ਕੇ ਗੁਰੂ ਅੱਗੇ ਅਰਦਾਸ ਜਾਂ ਨਤਮਸਤਕ ਹੁੰਦੇ ਹੋਵੋਗੇ, ਤਾਂ ਮਨ ਦੇ ਵਿੱਚ ਆਪਣੇ ਆਪ ਨੂੰ ਤਾਂ ਸਵਾਲ ਪੁੱਛਦੇ ਹੋਵੋਗੇ ਕਿ ਮੈਂ ਉਦੋਂ ਆਹ ਵਿਦੇਸ਼ੀ ਧਰਤੀ ਤੇ ਆਉਣ ਵਾਸਤੇ ਆਹ ਕਿਹੜਾ ਗੰਦਾ ਪਾਪੜ ਵੇਲਿਆ।
ਹੂੰ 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 ਬਿਲਕੁਲ।
ਮਤਲਬ ਆਪਣੇ ਪਿਓ ਨਾਲ ਧੀ ਦਾ ਵਿਆਹਿਆ ਜਾਣਾ ਨਕਲੀ ਕਾਗਜ਼ਾਂ ਤੇ, ਫੁੱਫੜ ਦੇ ਨਾਲ ਭਤੀਜੀ ਦਾ ਵਿਆਹਿਆ ਜਾਣਾ, ਮਾਮੇ ਦੇ ਨਾਲ ਭਾਣਜੀ ਦਾ ਵਿਆਹਿਆ ਜਾਣਾ, ਇਹ ਸਾਰਾ ਕੁਝ ਆਪਣੇ ਇੱਥੇ ਹੋਇਆ।
ਹੂੰ
ਮਤਲਬ ਸਾਡਾ ਬੇੜਾ ਤਾਂ ਉਦੋਂ ਹੀ ਗਰਕ ਹੋਣਾ।
ਆ ਕੁਛ ਕੁ ਸਾਲ ਪਹਿਲਾਂ ਹੀ ਹੋਇਆ ਕੁਛ।
15 ਸਾਲ ਪਹਿਲਾਂ ਦੀ ਗੱਲ ਹੈ ਜੀ ਇਹ ਤਾਂ।
ਬਿਲਕੁਲ। ਹੂੰ
ਜਦੋਂ ਗੱਲਾਂ ਹੀ ਐਡੀਆਂ ਵੱਡੀਆਂ ਬਣ ਗਈਆਂ, ਅੰਗਰੇਜ਼ਾਂ ਤੱਕ ਇਹ ਗੱਲਾਂ ਪਹੁੰਚ ਗਈਆਂ ਵੀ ਭਾਈ ਇਹ ਪੰਜਾਬੀ ਤਾਂ ਐਂ ਕਰਨ ਲੱਗ ਗਏ।
ਜਦੋਂ ਫਾਈਲਾਂ ਰਿਜੈਕਟ ਹੋਣ ਲੱਗੀਆਂ, ਪੰਜਾਬੀ ਤਾਂ ਹਟੇ ਨੇ, ਸ਼ਰਮ ਨਾਲ ਨਹੀਂ ਹਟੇ।
ਸ਼ਰਮ ਨਾਲ ਨਹੀਂ ਹਟੇ ਹੈਗੇ। ਕੁਝ ਕੁ ਲੋਕਾਂ ਨੇ, ਤੁਹਾਡੀ ਗੱਲ ਸਹੀ ਹੈ, ਕੁਝ ਕੁ ਲੋਕਾਂ ਨੇ ਆਵਾਜ਼ ਚੁੱਕੀ ਵੀ ਭਾਈ ਆਹ ਤਾਂ ਐਡਾ ਮਾੜਾ ਕੰਮ ਹੋ ਰਿਹਾ। ਮਤਲਬ ਇਹ ਸ਼ੁਰੂਆਤ ਤਾਂ ਉਦੋਂ ਸਾਡੇ ਹੀ ਕਿਤੇ ਵੱਡ ਵਡੇਰਿਆਂ ਦੀ ਕੀਤੀ ਹੋਈ ਲੱਗਦੀ ਹੈ। ਹੁਣ ਆ ਗਿਆ ਜ਼ਮਾਨਾ ਸੋਸ਼ਲ ਮੀਡੀਆ ਦਾ।
ਹੂੰ ਬਿਲਕੁਲ।
ਤੁਸੀਂ ਜ਼ਿਕਰ ਕੀਤਾ ਸੀਗਾ ਉਹ ਕੁੜੀ ਜਿਹੜੀ ਕਮਲ ਕੌਰ, ਜਿਸ ਦਾ ਕਤਲ ਕਰ ਦਿੱਤਾ ਗਿਆ ਸੀਗਾ ਤੇ ਬਠਿੰਡੇ ਜਿਸ ਦੀ ਡੈੱਡ ਬੋਡੀ ਬਰਾਮਦ ਹੋਈ ਸੀ, ਤੇ ਅੰਮ੍ਰਿਤਪਾਲ ਜਿਹੜੇ ਨੇ, ਅੰਮ੍ਰਿਤਪਾਲ ਮਹਿਰੋਂ, ਉਹ ਇਸ ਵਕਤ ਵਿਦੇਸ਼ ਦੇ ਵਿੱਚ ਫਰਾਰ ਚੱਲ ਰਹੇ ਨੇ, ਠੀਕ ਹੈ।
ਬਿਲਕੁਲ, ਗੱਡੀ ਦੇ ਵਿੱਚੋਂ। ਹੂੰ
ਉਹ ਅਗਲਾ ਗੱਲਾਂ ਤਾਂ ਵੱਡੀਆਂ ਵੱਡੀਆਂ ਕਰਦਾ ਵੀ ਜਦੋਂ ਲੋੜ ਹੋਏਗੀ ਤਾਂ ਆ ਜਾਂਗੇ, ਆ ਵੀ ਜਾਣਗੇ, ਮੰਨ ਲਾਂਗੇ, ਹਨਾ, ਭਾਰਤੀ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਵੀ ਮਿਲ ਜੇਗੀ।
ਹੂੰ ਹੂੰ
ਪਰ ਅੰਮ੍ਰਿਤਪਾਲ ਮਹਿਰੋਂ ਨੂੰ ਮਜਬੂਰ ਕਿਉਂ ਹੋਣਾ ਪਿਆ ਇਹ ਕਦਮ ਚੁੱਕਣ ਦੇ ਲਈ?
ਬਿਲਕੁਲ।
ਇਹ ਬਹੁਤ ਬਹੁਤ ਵੱਡਾ ਸਵਾਲ ਹੈ। ਔਰ ਦੂਜੀ ਗੱਲ, ਥੋੜ੍ਹੇ ਦਿਨ ਪਹਿਲਾਂ ਮੈਂ ਤੇ ਆਪਣਾ ਕੈਮਰਾ ਸਹਿਯੋਗੀ ਇਸੇ ਗੁਰੂ ਘਰ ਦੇ ਵਿੱਚ ਅਸੀਂ ਸ਼ੂਟ ਕਰਨ ਦੇ ਲਈ ਗਏ।
ਹੂੰ ਹੂੰ
ਗ੍ਰੰਥੀ ਸਿੰਘ ਮੇਰੇ ਕੋਲੇ ਆ ਕੇ ਬੈਠ ਗਏ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ, ਮੈਨੂੰ ਕਹਿੰਦੇ ਕਿ ਤੁਸੀਂ ਸਾਡਾ ਕੋਈ ਹੱਲ ਕਰੋ। ਮੈਂ ਕਿਹਾ ਦੱਸੋ ਜੀ। ਕਹਿੰਦਾ ਸਾਡੀ ਆਵਾਜ਼ ਚੁੱਕੋ।
ਹੂੰ
ਮੈਂ ਕਿਹਾ ਕਿਹੜੀ ਆਵਾਜ਼?
ਹੂੰ
ਕਹਿੰਦਾ ਜਦੋਂ ਅਸੀਂ ਮੋਬਾਈਲ ਖੋਲ੍ਹਦੇ ਹਾਂ ਨਾ, ਕਹਿੰਦਾ ਸਾਰੇ ਬਾਬੇ ਬੈਠੇ ਇੱਥੇ, ਬਜ਼ੁਰਗ ਮਤਲਬ ਪਿੰਡ ਦੀ ਸੱਥ ਦੇ ਵਿੱਚ ਵੀ ਤੇ ਗੁਰੂ ਘਰ ਦੇ ਵਿੱਚ ਵੀ ਬੈਠ ਜਾਂਦੇ ਅਕਸਰ ਆ ਕੇ।
ਹੂੰ ਬਿਲਕੁਲ।
ਕਹਿੰਦਾ ਜਦੋਂ ਅਸੀਂ ਮੋਬਾਈਲ ਨੂੰ ਸਕਰੋਲ ਕਰਦੇ ਹਾਂ, ਉਹ ਵੀਡੀਓ ਸਾਡੇ ਸਾਹਮਣੇ ਆਉਂਦੀਆਂ ਨੇ ਅਣਚਾਹੀਆਂ, ਜਿਹੜੀਆਂ ਵੀਡੀਓ ਅਸੀਂ ਦੇਖਣੀਆਂ ਨਹੀਂ ਚਾਹੁੰਦੇ, ਮਤਲਬ ਕਿ ਅਸ਼ਲੀਲ ਕੰਟੈਂਟ ਜਾਂ ਸੈਮੀ ਅਸ਼ਲੀਲ ਕੰਟੈਂਟ ਉਹਨਾਂ ਦੇ ਸਾਹਮਣੇ ਆਉਂਦਾ।
ਬਿਲਕੁਲ। ਹੂੰ
ਉਹ ਕਹਿੰਦਾ ਕੋਈ ਹੱਲ ਕਰਕੇ ਦਿਖਾਓ, ਇਹਦਾ ਹੱਲ ਕਰੋ ਜੀ ਕੋਈ। ਮੈਂ ਕਿਹਾ ਜੀ ਇਹਦਾ ਹੱਲ ਤਾਂ ਅਸੀਂ ਨਹੀਂ ਕਰ ਸਕਦੇ, ਇਹਦਾ ਹੱਲ ਤਾਂ ਜਾਂ ਤਾਂ ਲੋਕ ਇਕੱਠੇ ਹੋ ਕੇ ਸਰਕਾਰਾਂ ਤੱਕ ਆਵਾਜ਼ ਚੱਕਣ, ਸੋਸ਼ਲ ਮੀਡੀਆ ਪਲੇਟਫਾਰਮਾਂ ਤੱਕ ਆਵਾਜ਼ ਚੱਕਣ, ਜਿੱਥੇ ਕੇਂਦਰ ਸਰਕਾਰ ਇਹ ਕੋਸ਼ਿਸ਼ ਨਹੀਂ ਕਰ ਰਹੀ ਹੈਗੀ।
ਹੂੰ ਬਿਲਕੁਲ। ਹੂੰ
ਕੇਂਦਰ ਸਰਕਾਰ ਦੁਬਾਰਾ ਤੋਂ ਇੱਕ ਨਵਾਂ ਬਿੱਲ ਲੈ ਕੇ ਆ ਰਹੀ ਹੈ, ਉਸ ਨੂੰ ਕਾਨੂੰਨੀ ਜਾਮਾ ਪਹਿਨਾਏਗੀ ਕਿ ਜੇਕਰ ਅਸੀਂ ਸਰਕਾਰ ਦੇ ਕਿਸੇ ਵੀ ਨੀਤੀ ਦੀ ਆਲੋਚਨਾ ਕਰਦੇ ਹਾਂ, ਚਾਹੇ ਉਹ ਹਾਂ ਪੱਖੀ ਆਲੋਚਨਾ ਹੋਵੇ ਜਾਂ ਨਾ ਪੱਖੀ, ਮੈਂ ਵਿਰੋਧ ਨਹੀਂ ਕਹਿ ਰਿਹਾ, ਵਿਰੋਧ ਔਰ ਆਲੋਚਨਾ ਦੇ ਵਿੱਚ ਬਹੁਤ ਅੰਤਰ ਹੁੰਦਾ, ਬਹੁਤ ਫਰਕ ਹੁੰਦਾ ਹੈ।
ਹੂੰ ਹੂੰ ਬਿਲਕੁਲ।
ਅਸੀਂ ਆਲੋਚਨਾ ਕਰ ਰਹੇ ਹੋਵਾਂਗੇ ਤਾਂ ਸਾਡੀ ਆਇਡੈਂਟੀਟੀ ਸਰਕਾਰ ਕੋਲੇ 1 ਸੈਕਿੰਡ ਤੋਂ ਪਹਿਲਾਂ ਪਹੁੰਚ ਜਾਏਗੀ ਤੇ ਸਾਡੇ ਪੇਜ, ਸਾਡੇ ਚੈਨਲ, ਸਾਡੀਆਂ ਆਪਣੀਆਂ ਨਿੱਜੀ ਪ੍ਰੋਫਾਈਲਾਂ ਤੱਕ ਵੀ ਉਹ ਠੱਪ ਕਰ ਸਕਦੇ ਆ ਤੇ ਕੋਈ ਵੀ ਕੇਸ ਠੋਕ ਕੇ ਸਾਨੂੰ ਅੰਦਰ ਕਰ ਸਕਦੇ ਆ।
ਹੂੰ ਬਿਲਕੁਲ।
ਇਹ ਸਰਕਾਰਾਂ ਕੋਲੇ ਤਾਕਤ ਹੈ ਕਿ ਉਹ ਲਿਖ ਸਕਦੀਆਂ ਨੇ ਕਿ ਭਾਈ ਇਦਾਂ ਦਾ ਕੰਟੈਂਟ ਭਾਰਤ ਦੇ ਵਿੱਚ ਜਿਹੜਾ ਸਕਰੋਲਿੰਗ ਦੇ ਵਿੱਚ ਆਉਂਦਾ ਉਹ ਬੈਨ ਹੋਣਾ ਚਾਹੀਦਾ।
ਹੂੰ ਹੂੰ
ਜਿਸ ਤਰੀਕੇ ਨਾਲ ਕੁਝ ਇੱਕ ਫੋਰਨ ਸਾਈਟਸ ਨੇ ਜਿਹੜੀਆਂ ਉਹ ਭਾਰਤ ਸਰਕਾਰ ਨੇ ਬੈਨ ਕਰਵਾਈਆਂ, ਬੰਦ ਕਰਵਾਈਆਂ, ਚੰਗੀ ਗੱਲ ਕੀਤੀ।
ਬਿਲਕੁਲ ਬੈਨ ਕਰ ਰੱਖੀ।
ਪਰ ਮਸਲਾ ਇਹ ਹੈ ਨਾ ਕਿ ਕਮਲ ਕੌਰ ਵਰਗੀ ਨੂੰ ਕੀ ਲੋੜ ਪੈ ਗਈ ਕਿ ਭਾਈ ਆਪਣਾ ਨੰਗੇਜ਼ ਦਿਖਾ ਦਿਖਾ ਕੇ ਹੀ ਤੁਸੀਂ ਪੈਸੇ ਕਮਾਉਣੇ ਨੇ?
ਹੂੰ ਹੂੰ ਕੀ ਪੈਸੇ ਕਮਾਉਣ ਦਾ ਸਿਰਫ ਲਾਸਟ ਜ਼ਰੀਆ ਇਹੀ ਬਚ ਜਾਂਦਾ?
ਮੇਰੇ ਖਿਆਲ 'ਚ ਤਾਂ ਨਹੀਂ। ਇਹਨੂੰ ਆਪਾਂ ਸ਼ਾਰਟ ਟਰਮ ਰਸਤਾ ਤਾਂ ਸੁਖਮਨ ਜੀ ਕਹਿ ਸਕਦੇ ਹਾਂ।
ਹੂੰ
ਦੇਖੋ, ਉਹ ਸਿਆਣਿਆਂ ਨੇ ਕਿਹਾ ਨਾ ਵੀ ਇਹ ਜਵਾਨੀ ਤੇ ਮਾਪੇ, ਹੁਸਨ ਜਵਾਨੀ ਮਾਪੇ ਮੁੜ ਮੁੜ ਨਹੀਂ ਆਉਣੇ, ਹਨਾ।
ਹੂੰ ਬਿਲਕੁਲ।
ਇਹ ਨਾ ਤਾਂ ਹੁਸਨ ਰਹਿਣਾ, ਨਾ ਇਹ ਜਵਾਨੀ ਰਹਿਣੀ ਹੈ ਜਿਹਨੂੰ ਤੁਸੀਂ ਦਿਖਾ ਰਹੇ ਹੋ ਵਾਰੀ-ਵਾਰੀ ਸੋਸ਼ਲ ਮੀਡੀਆ ਤੇ ਦਿਖਾ ਕੇ, ਜਿਹਦੇ ਰਾਹੀਂ ਤੁਸੀਂ ਡਾਲਰ ਜਾਂ ਪਾਉਂਡ ਇਕੱਠੇ ਕਰ ਰਹੇ ਹੋ ਤੇ ਤੁਹਾਨੂੰ ਤਥਾਕਥਿਤ ਆਪਣੇ ਸੰਸਾਰ ਦੇ ਵਿੱਚ ਬੈਠਿਆਂ ਬੈਠਿਆਂ ਲੱਗਦਾ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਸੈਲੀਬ੍ਰਿਟੀ ਬਣ ਗਏ ਆ।
ਹੂੰ ਹੂੰ
ਮੰਨਦੇ ਆ ਤੁਹਾਨੂੰ ਬਹੁਤ ਸਾਰੇ ਲੋਕ ਜਾਣਦੇ ਹੋਣਗੇ। ਐਦਾਂ ਹੀ ਉਹ ਕੁੜੀ ਨਾਲ ਵਾਪਰਿਆ ਸੀ ਜਿਹੜੀ ਕੁੜੀ ਅੰਮ੍ਰਿਤਸਰ ਦੀ ਸੀ, ਸ਼ਾਇਦ ਲੂਥਰਾ ਜਾਂ ਕੁਝ ਹੋਰ, ਹਨਾ, ਸੋਸ਼ਲ ਮੀਡੀਆ ਜਿਹੜੀ ਕੰਟੈਂਟ ਪਾਉਂਦੀ ਸੀਗੀ, ਉਹਦੇ ਵੀ ਜਿਹੜੇ ਵਾਇਰਲ ਕੰਟੈਂਟ ਸੀਗੇ ਉਹਦੇ ਦੇ ਲਈ ਵੀ ਉਹਦੇ ਉੱਤੇ ਕਈ ਕਿਸਮ ਦੇ ਮਤਲਬ ਧਮਕੀਆਂ ਤੇ ਹਮਲੇ ਹੋਏ ਤੇ ਹੁਣ ਉਹ ਕੁੜੀ ਹਟ ਗਈ ਹੈ। ਇਸੇ ਤਰੀਕੇ ਦਾ ਉਸ ਕਪਲ ਨਾਲ ਵਾਪਰਿਆ ਸੀਗਾ ਜਿਹੜਾ ਕੁੱਲੜ ਪੀਜ਼ੇ ਦੇ ਨਾਂ ਦੇ ਨਾਲ ਮਸ਼ਹੂਰ ਹੋਇਆ ਸੀ। ਹਾਲਾਂਕਿ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਆ, ਬਹੁਤ ਕੁਝ ਕਿ ਉਹਨੇ ਆਪਣੀ ਆਇਡੈਂਟੀਟੀ ਲੁਕਾਈ ਆ ਉਸ ਲੜਕੇ ਨੇ ਜਾਂ ਸਾਰਾ ਕੁਝ, ਉਹਨੇ ਆਪਣਾ ਨਾਮ ਬਦਲਿਆ, ਜੋ ਜੋ ਵੀ ABC, ਆਪਾਂ ਉਹ ਗੱਲਾਂ 'ਚ ਨਹੀਂ ਪੈਂਦੇ। ਪਰ ਗੱਲ ਇਹ ਹੈ ਨਾ, ਤੁਸੀਂ ਹੋਰ ਦੇਖੋ, ਉਹਨਾਂ ਨੇ ਵੀ ਆਪਣੀ ਵੀਡੀਓ ਬਣਾਈ। ਮਤਲਬ
ਵੀਡੀਓ ਬਣਾਉਣੀ ਇੰਨੀ ਜ਼ਰੂਰੀ ਹੋ ਗਈ?
ਨੀਚਤਾ ਦੀ ਹੱਦ। ਦੇਖੋ, ਮਾਫੀ ਸਹਿਤ ਮੈਂ ਇਹ ਗੱਲ ਕਹਿਣ ਲੱਗਿਆ ਇੱਕ ਲਾਈਨ ਦੇ ਵਿੱਚ ਹੀ ਕਿ ਇਹ ਜਿਹੜੀ ਕਿਰਿਆ ਹੈ ਜਾਂ ਇਹ ਜਿਹੜੀ ਪ੍ਰਕਿਰਿਆ ਹੈ, ਇਹ ਕੁਦਰਤ ਦਾ ਇੱਕ ਮਹਾਨ ਵਰਤਾਰਾ ਹੈ, ਇਹ ਕੁਦਰਤ ਦਾ ਬਹੁਤ ਵੱਡਾ ਵਰਤਾਰਾ ਹੈ, ਇਹ ਸ੍ਰਿਸ਼ਟੀ ਦੀ ਸੰਰਚਨਾ ਦਾ ਸਭ ਤੋਂ ਵੱਡਾ ਆਧਾਰ, ਮੂਲ ਆਧਾਰ ਹੈ। ਜਦੋਂ ਤੁਸੀਂ ਉਸ ਮੂਲ ਆਧਾਰ ਨੂੰ ਹੀ ਮਤਲਬ ਇਸ ਤਰੀਕੇ ਨਾਲ ਫਿਲਮਾਉਣ ਲੱਗ ਗਏ ਤੇ ਫਿਲਮਾ ਕੇ ਫਿਰ ਬਹਾਨੇਬਾਜ਼ੀ ਮਾਰਦੇ ਹੋ ਕਿ ਫਲਾਣੇ ਨੌਕਰ ਨੇ ਕਰਤੀ ਜੀ, ਫਲਾਣੇ ਨਾਲ ਮੇਰੀ ਲੱਗਦੀ ਸੀ, ਉਹਨੇ ਚੱਕ ਕੇ ਮੇਰਾ ਕੰਟੈਂਟ ਜਿਹੜਾ
ਜੇਕਰ ਇੱਕ ਦੂਸਰੇ ਦਾ ਲੜਾਈ ਝਗੜਾ ਹੋ ਜਾਂਦਾ ਤਾਂ ਕਰਦੇ ਆ।
ਤਾਂ ਕਰ ਦਿੰਦੇ ਆ, ਹਨਾ। ਸੋ ਕਹਿਣ ਦਾ ਭਾਵ ਇਹ ਹੈ ਕਿ ਉਹ ਹਸਬੈਂਡ ਵਾਈਫ ਹੋ ਕੇ ਵੀ ਤੁਸੀਂ ਆਪਣੀਆਂ ਇਦਾਂ ਦੀਆਂ ਜਿਹੜੀਆਂ ਉਹ ਪਲ ਨੇ ਜਿਹੜੇ, ਉਹਨਾਂ ਨੂੰ ਰਿਕਾਰਡ ਕਰਦੇ ਹੋ, ਰਿਕਾਰਡ ਕਰਕੇ ਮੁੜ ਕੇ ਸਾਂਝੇ ਹੋਏ ਨੇ, ਫਿਰ ਤੁਸੀਂ ਪੀੜਤ, ਆਹ ਵੀ ਪੰਗਾ ਹੈ ਨਾ, ਮੁੜ ਕੇ ਤੁਸੀਂ ਪੀੜਤ ਕਾਰਡ ਖੇਡਦੇ ਹੋ। ਇਹ ਜਿਹੜਾ ਪੀੜਤ ਕਾਰਡ ਖੇਡਣਾ ਨਾ ਸੁਖਮਨ ਜੀ, ਇਹ ਸਭ ਤੋਂ ਭੈੜੀ ਗੱਲ ਹੈ। ਤੁਸੀਂ ਸਾਹਮਣੇ ਆ ਜਾਓ ਤੁਸੀਂ।
ਹਾਲਾਂਕਿ ਇੱਕ ਵਿਸ਼ਾ ਇਹ ਵੀ ਆ ਕਿ ਜੇਕਰ ਤੁਸੀਂ ਫੋਨ 'ਚ ਵੀ ਕੈਦ ਕਰਦੇ ਹੋ ਤਾਂ ਇੰਟਰਨੈਟ ਦੀਆਂ ਜਿਹੜੀਆਂ ਵੈਬਸਾਈਟ ਨੇ ਆਟੋਮੈਟਿਕ ਤੁਹਾਡੇ ਫੋਨ 'ਚੋਂ ਵੀ ਡਾਟਾ ਚੱਕ ਲੈਂਦੀਆਂ ਨੇ।
ਤੁਸੀਂ ਸੁੱਤੇ ਪਏ ਹੋ ਜੀ, ਮੰਨ ਸੁੱਤੇ ਨਹੀਂ, ਮਾਫ ਕਰਨਾ, ਤੁਹਾਡਾ ਫੋਨ ਜੇ ਬੰਦ ਵੀ ਪਿਆ ਹੈ, ਬੰਦ ਮੰਨ ਲਓ ਵਰਤੋਂ ਦੇ ਵਿੱਚ ਨਹੀਂ ਹੈਗਾ, ਤਾਂ ਹੁਣ ਭਾਈ AI ਦਾ ਜ਼ਮਾਨਾ ਇਸ ਕਿਸਮ ਨਾਲ ਤਰੱਕੀ ਕਰ ਚੁੱਕਿਆ ਹੈ, ਜਿਵੇਂ ਤੁਸੀਂ ਸਾਈਟਾਂ ਦੀ ਗੱਲ ਕੀਤੀ ਹੈ ਕਿ ਤੁਹਾਡੀ ਹਰ ਗਤੀਵਿਧੀ ਜੇਕਰ ਸਰਕਾਰ ਤੇ ਕੰਪਨੀਆਂ ਚਾਹਣ ਤਾਂ ਉਸ ਨੂੰ ਰਿਕਾਰਡ ਕਰਕੇ ਆਪਣੇ ਕੋਲ ਰੱਖ ਸਕਦੀਆਂ ਨੇ। ਤੁਹਾਡਾ ਹਰ ਪਲ, ਤੁਹਾਡੀ ਹਰ ਮੂਵਮੈਂਟ ਇਸ ਮੋਬਾਈਲ ਫੋਨ ਤੋਂ ਲੁਕੀ ਨਹੀਂ ਹੈ ਜਾਂ ਸਰਕਾਰ ਤੋਂ ਲੁਕੀ ਨਹੀਂ ਹੈ। ਸੋ ਸਮਝਣ ਦੀ ਗੱਲ ਹੈ ਤੇ ਸੋਚਣ ਦੀ ਗੱਲ ਹੈ ਕਿ ਭਾਈ ਅਸੀਂ ਇੰਨੇ ਨਿਘਾਰ ਵੱਲ ਕਿਉਂ ਜਾ ਰਹੇ ਹਾਂ, ਜਿੱਥੇ ਹਰ ਵੇਲੇ ਸਵੇਰੇ ਸ਼ਾਮ ਕਦੇ ਗੁਰਦੁਆਰੇ, ਕਦੇ ਮੰਦਰ, ਕਦੇ ਮਸਜਿਦ, ਕਦੇ ਗਿਰਜਾ ਘਰ, ਅਸੀਂ ਲੰਗਰ ਲਾਉਂਦੇ ਨਹੀਂ ਥੱਕਦੇ, ਅਸੀਂ ਪਾਠ ਕਰਵਾਉਂਦੇ ਨਹੀਂ ਥੱਕਦੇ, ਪਰ ਜਿਹੜਾ ਪਾਠ ਹੋਣ ਵਾਲਾ ਉਹ ਤਾਂ ਅੰਦਰ ਹੋਣ ਵਾਲਾ ਨਾ। ਅਸੀਂ ਅੰਦਰਲੇ ਪਾਠ ਕਰਵਾਏ ਨਹੀਂ ਹੈਗੇ ਜਾਂ ਅੰਦਰ ਆਪਣੇ ਆਪ ਨੂੰ ਪੜ੍ਹਿਆ ਨਹੀਂ ਹੈਗਾ ਤੇ ਬਾਅਦ 'ਚ ਫਿਰ ਅਸੀਂ ਸੋਸ਼ਲ ਜਿਹੜੀਆਂ ਸਾਈਟਾਂ ਨੇ ਉਹਨਾਂ ਨੂੰ ਇਲਜ਼ਾਮ ਦੇਣ ਲੱਗ ਜਾਂਦੇ ਹਾਂ। ਤੇ ਸੁਖਮਨ ਜੀ, ਇਸ ਦੇ ਵਿੱਚ ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਕਿ ਹੁਣੇ-ਹੁਣੇ ਅਸੀਂ ਉਹਦੀ ਪ੍ਰਮਾਣਿਕਤਾ ਜਿਹੜੀ ਹੈ ਉਸ ਨੂੰ ਹਾਲੇ ਉਸ ਦੀ ਪੁਸ਼ਟੀ ਨਹੀਂ ਕਰਦੇ ਹੈਗੇ, ਪਰ ਮੁੰਡੇ ਦੇ ਜਿਹੜਾ ਪਿਤਾ ਹੈ ਉਸ ਦਾ ਇੱਕ ਬਿਆਨ ਜਿਹੜਾ ਹੈ ਉਹ ਵਾਇਰਲ ਹੋ ਰਿਹਾ ਲਗਾਤਾਰਤਾ ਦੇ ਨਾਲ।
ਹੂੰ
ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਵੀ ਆਪਾਂ ਸੰਪਰਕ ਕਰ ਸਕੀਏ। ਉਹ ਕਹਿੰਦੇ ਕਿ ਭਾਈ ਸਾਡਾ ਜਿਹੜਾ ਮੁੰਡਾ ਹੈ ਉਸ ਦੇ ਹੱਥਾਂ ਦੇ ਉੱਤੇ ਜਾਂ ਬਾਹਾਂ ਦੇ ਉੱਤੇ ਜਾਂ ਸਰੀਰ ਦੇ ਉੱਤੇ ਟੈਟੂ ਬਣੇ ਹੋਏ ਨੇ, ਪਰ ਵੀਡੀਓ ਦੇ ਵਿੱਚ ਉਹ ਕਹਿੰਦੇ ਕਿ ਜਿਹੜੇ ਜਿਹੜੇ ਹੱਥ ਜਾਂ ਬਾਹਾਂ ਨਜ਼ਰ ਆ ਰਹੀਆਂ ਨੇ ਉੱਥੇ ਟੈਟੂ ਨਹੀਂ ਬਣੇ ਹੋਏ ਨਜ਼ਰ ਆ ਰਹੇ।
ਹੂੰ ਬਿਲਕੁਲ। ਹੂੰ
ਯਾਨੀ ਕਿ ਮਾਮਲੇ ਦੇ ਵਿੱਚ ਕੂਹਣੀ ਮੋੜ ਆ ਗਿਆ,
ਖੁਲਾਸੇ ਵੱਖਰੇ ਵੀ ਹੋ ਸਕਦੇ ਨੇ।
ਪਤਾ ਨਹੀਂ ਕੀ ਹੋਊਗਾ। ਮਤਲਬ ਉਹੀ ਗੱਲ ਜਿਹੜੀ ਗੱਲ ਆਪਾਂ ਸ਼ੁਰੂਆਤ ਦੇ ਵਿੱਚ ਸੁਖਮਨ ਕੀਤੀ ਕਿ ਜਿਹਨੇ ਵੀਡੀਓ ਬਣਾਈ, ਮੰਨ ਲਓ ਮੁੰਡੇ ਨੇ ਬਣਾਈ, ਮੰਨ ਲਓ ਪਤਾ ਨਹੀਂ ਉਹਨੇ ਕੀ ਸੋਚ ਕੇ ਬਣਾਈ, ਆਪਾਂ ਸਾਰੀਆਂ ਗੱਲਾਂ ਕੀਤੀਆਂ ਹਨਾ, ਹੁਣ
ਹੂੰ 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 ਬਿਲਕੁਲ, ਕਿ ਕੋਈ ਮਨ ਦੇ ਵਿੱਚ ਡਰ ਭੈ ਹੋ ਸਕਦਾ।
ਪਤਾ ਨਹੀਂ ਕੀ ਹੋਊਗਾ ਹਨਾ।
ਹੂੰ
ਹੁਣ ਇਹ ਗੱਲ ਵੀ ਸੋਚਣ ਲਈ ਮਜਬੂਰ ਕਰਦੀ ਹੈ ਕਿ ਜੇਕਰ ਉਸ ਦੇ ਪਿਤਾ ਦੇ ਇਸ ਬਿਆਨ ਦੇ ਵਿੱਚ ਮਾੜਾ ਮੋਟਾ ਵੀ ਸੱਚ ਹੈ ਕਿ ਭਾਈ ਸਾਡੇ ਮੁੰਡੇ ਦੇ ਤਾਂ ਟੈਟੂ ਹੈਗੇ ਨੇ, ਪਰ ਉਹ ਜਿਹੜਾ ਤਸਵੀਰ ਦੇ ਵਿੱਚ ਮੁੰਡਾ ਜਾਂ ਵੀਡੀਓ ਦੇ ਵਿੱਚ ਮੁੰਡਾ ਉਹ ਸਾਡਾ ਨਹੀਂ ਹੈਗਾ, ਉਹਦੀਆਂ ਬਾਹਾਂ ਦੇ ਉੱਤੇ ਹੱਥਾਂ ਦੇ ਉੱਤੇ ਟੈਟੂ ਨਹੀਂ ਹੈਗੇ, ਤਾਂ ਫਿਰ ਹੁਣ ਜਿਹੜਾ ਸਵਾਲੀਆ ਨਿਸ਼ਾਨ ਆ ਇਹ ਜਾਂ ਗੇਂਦ ਜਿਹੜੀ ਹੈ ਇਹ ਦੂਜੇ ਪਾਲੇ ਦੇ ਵਿੱਚ ਲੜਕੀ ਵਾਲੇ ਪਾਸਿਆਂ ਵੱਲ ਚਲੀ ਜਾਂਦੀ ਹੈ ਕਿ ਭਾਈ ਉਹਨਾਂ ਨੂੰ ਕੀ ਮਜਬੂਰੀ ਪੈ ਗਈ ਜਾਂ ਉਸ ਲੜਕੀ ਨੂੰ ਕੀ ਮਜਬੂਰੀ ਪੈ ਗਈ ਕਿ ਉਸ ਨੂੰ ਇਸ ਕਿਸਮ ਦੇ ਨਾਲ ਝੂਠ ਬੋਲਣਾ ਪਿਆ, ਮਜਬੂਰ ਹੋਣਾ ਪਿਆ, ਦਬਾਅ ਹੇਠ ਆਈ, ਕੀ ਹੋਇਆ ਕੀ ਨਹੀਂ ਹੋਇਆ ਇਹ ਨਹੀਂ ਪਤਾ।
ਹੂੰ ਹੂੰ ਬਿਲਕੁਲ। ਹੂੰ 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 ਹਾਲਾਂਕਿ ਹੁਣ ਦੋਨਾਂ ਤਰ੍ਹਾਂ ਦੇ ਵੱਲੋਂ ਆਪੋ ਆਪਣੇ ਪੱਖ ਪੇਸ਼ ਕੀਤੇ ਜਾਣੇ ਨੇ, ਆਪਣੇ ਆਪ ਨੂੰ ਦੋਨਾਂ ਤਰ੍ਹਾਂ ਨੇ ਸੱਚਾ ਦਿਖਾਉਣਾ।
ਪਰ ਜੀ
ਹੁਣ ਇਹ ਤਾਂ ਪੁਲਿਸ ਪ੍ਰਸ਼ਾਸਨ ਜਾਂਚ ਕਰੂ ਕਿ ਆਖਰ ਦੇ ਵਿੱਚ ਰੌਲਾ ਕਿਸ ਤਰ੍ਹਾਂ ਦੇ ਵੱਲੋਂ ਚਿੜਦਾ, ਲੜਾਈ ਹੁੰਦੀ ਕੀ ਆ, ਕਿ ਕਿਸ ਕਾਰਨ ਇਹ ਹੁੰਦਾ, ਵੀਡੀਓ ਬਣਾਈਆਂ ਕੀ ਨੇ, ਅਸਲ ਦੇ ਵਿੱਚ ਉਹ ਮੰਗੇਤਰ ਨੇ ਬਣਾਈਆਂ, ਮੁੰਡਾ ਕੌਣ ਆ, ਇਹ ਤਾਂ ਸਾਰੀ ਜਾਂਚ ਪੁਲਿਸ ਨੇ ਕਰਨੀ ਆ।
ਜੀ
ਹੁਣ ਤਾਂ ਦੋਨਾਂ ਤਰ੍ਹਾਂ ਨੇ ਆਪਣੇ ਆਪ ਨੂੰ ਮੀਡੀਆ ਦੇ ਜ਼ਰੀਏ ਕਹਿ ਦਈਏ ਕਿ ਸੱਚਾ ਦਿਖਾਉਣ ਦੀ ਕੋਸ਼ਿਸ਼ ਕਰਨੀ ਹੈ।
ਪਰ ਮੈਂ ਨਾ ਹਾਂ ਬਿਲਕੁਲ ਸਹੀ ਗੱਲ ਹੈ, ਆਪਾਂ ਇਸੇ ਟਿੱਪਣੀ ਨੂੰ ਅਖੀਰਲੀ ਟਿੱਪਣੀ ਦੇ ਰੂਪ ਦੇ ਵਿੱਚ ਲੈਂਦੇ ਆ ਅੱਜ ਦੇ ਇਸ ਮੁੱਦੇ ਦੇ ਵਿੱਚ ਕਿ ਦੇਖੋ ਹੁਣ ਅਗਲਾ ਜਿਹੜਾ ਸਾਰਾ ਕੰਮ ਹੈ ਉਹ ਸਾਰਾ ਸਾਈਬਰ ਸੈੱਲ ਔਰ ਸਾਡਾ ਜਿਹੜਾ ਪੁਲਿਸ ਵਿਭਾਗ ਹੈ ਉਸ ਦੇ ਜ਼ਿੰਮੇ ਆ ਜਾਂਦਾ, ਜਾਂ ਫਿਰ ਇਖਲਾਕੀ ਤੌਰ ਦੇ ਉੱਤੇ ਰੂਹਾਨੀਅਤ ਤੌਰ ਦੇ ਉੱਤੇ ਦੋਵੇਂ ਧਿਰਾਂ ਦੇ ਉੱਤੇ ਆ ਜਾਂਦਾ ਕਿ ਭਾਈ ਜਿਹੜਾ ਆਪਣਾ ਆਪਣਾ ਸੱਚ ਹੈ ਜਾਂ ਜਿਹੜਾ ਵੀ ਸੱਚ ਹੈ ਉਹ ਸਾਹਮਣੇ ਰੱਖ ਦਿਓ।
ਹੂੰ ਹੂੰ ਬਿਲਕੁਲ। ਹੂੰ
ਤੇ ਇੱਕ ਗੱਲ ਹੋਰ ਮੈਂ ਬੜੀ ਕਹਿ ਕੇ ਪ੍ਰੋਗਰਾਮ ਦੀ ਸਮਾਪਤੀ ਕਰਾਂਗਾ ਕਿ ਤੁਸੀਂ ਨਾ ਸੁਖਮਨ ਜੀ ਇੱਥੋਂ ਬਾਹਰ ਨਿਕਲ ਕੇ, ਮੰਨ ਲਓ ਕਿ ਦਫ਼ਤਰ ਚੋਂ ਬਾਹਰ ਨਿਕਲ ਕੇ ਨਾ ਕੋਈ ਵੀ ਊਟ ਪਟਾਂਗ ਗੰਦਮੰਦ ਵਾਲੀ ਹਰਕਤ ਕਰਕੇ ਸੋਸ਼ਲ ਮੀਡੀਆ ਤੇ ਚਾੜ੍ਹ ਦਿਓ, ਤੁਸੀਂ ਵਿਊ ਵੇਖਿਓ ਕਿੰਨੇ ਆਉਣਗੇ ਤੁਹਾਨੂੰ।
ਹੂੰ ਹੂੰ ਬਿਲਕੁਲ।
ਔਰ ਤੁਹਾਡਾ ਕੋਈ ਪੇਜ ਹੈ, ਤੁਸੀਂ YouTube ਤੇ ਚੈਨਲ ਬਣਾਇਆ, ਠਾਹ ਦੇਣੇ ਮੋਨੇਟਾਈਜ਼ ਹੋ ਜਾਣਾ, ਸਾਰਾ ਕੁਝ ਹੋ ਜਾਣਾ।
ਹੂੰ ਹੂੰ
ਮੈਂ ਤਾਂ ਕਹਿਣ ਦਾ ਭਾਵ ਇਹ ਹੈ ਕਿ ਫੂਹੜ ਕਿਸਮ ਦੀ ਕਮੇਡੀ, ਗੰਦੀ ਕਮੇਡੀ, ਦੋ ਅਰਥੀ ਕਮੇਡੀ ਤੋਂ ਲੈ ਕੇ ਨੰਗੇਜ਼ਪਣਾ ਦਿਖਾਉਣ ਤੱਕ ਔਰ ਘਟੀਆ ਹਰਕਤਾਂ ਕਰਨ ਤੱਕ, ਇਹ ਸਾਰਾ ਕੁਝ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਨਾ ਸਿਰਫ ਚੱਲ ਰਿਹਾ ਬਲਕਿ ਕਾਮਯਾਬੀ ਨਾਲ ਚੱਲ ਰਿਹਾ।
ਹੂੰ ਹੂੰ
ਅਤੇ ਜਿਹੜੇ ਲੋਕ ਕੋਈ ਚੰਗੀ ਚੱਜ ਦੀ ਗੱਲ ਕਰਨੀ ਚਾਹੁੰਦੇ ਨੇ ਜਾਂ ਚੱਜ ਦੀ ਗੱਲ ਕਰਦੇ ਨੇ, ਜਿਹੜੇ ਮੁੱਦੇ ਚੱਕਦੇ ਨੇ, ਜਿਹੜੇ ਮੁੱਦੇ ਤੁਹਾਡੇ ਆਉਣ ਵਾਲੇ ਸਮਿਆਂ ਦੇ ਵਿੱਚ ਤੁਹਾਡੇ ਬੱਚਿਆਂ ਦੇ ਉੱਤੇ ਫਰਕ ਪਾਉਣਗੇ, ਉਹਨਾਂ ਵੀਡੀਓਜ਼ ਦਾ ਜਾਂ ਉਹਨਾਂ ਵਿਚਾਰਾਂ ਦਾ ਕੀ ਹਾਲ ਹੁੰਦਾ, ਇਹ ਤੁਸੀਂ ਸੁਖਮਨ ਜੀ ਆਪ ਦੇਖਦੇ ਹੋ ਕਿ ਸਾਰਾ ਕੁਝ ਵਾਪਰ ਕੀ ਰਿਹਾ।
ਬਿਲਕੁਲ। ਹੂੰ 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 ਬਿਲਕੁਲ। ਹੂੰ ਬਿਲਕੁਲ, ਇਸ ਗੱਲ ਦੇ ਵਿੱਚ ਤੁਹਾਡੀ ਦੇ ਵਿੱਚ ਬਿਲਕੁਲ ਸੱਚਾਈ ਹੈ ਕਿ ਆਖਰ ਦੇ ਵਿੱਚ ਮਾਨਸਿਕਤਾ ਚਲੀ ਕਿੱਧਰ ਨੂੰ ਗਈ ਕਿ ਲੋਕ ਦੇਖਣ ਕੀ ਲੱਗੇ।
ਜੀ। ਹੂੰ
ਹਾਲਾਂਕਿ ਉਹ ਵੀਡੀਓ ਵੀ ਜੇ ਸੋਸ਼ਲ ਮੀਡੀਆ ਦੇ ਵਿੱਚ ਕਿਸੇ ਤਰੀਕੇ ਵਾਇਰਲ ਹੋਈ ਕਿ ਲੋਕਾਂ ਨੇ, ਹਾਲਾਂਕਿ ਜੇ ਉਹ ਵੀਡੀਓ ਅੱਗੇ ਅੱਗੇ ਕਿਸੇ ਨਾ ਕਿਸੇ ਤਰੀਕੇ ਤਾਂ ਉਹ ਅੱਗੇ ਵਾਇਰਲ ਕੀਤੀ।
ਜੀ।
ਹਾਲਾਂਕਿ ਸੁਹਿਰਦ ਕੰਟੈਂਟ ਜਿਹੜਾ ਚੰਗਾ ਕੋਈ ਪੰਜਾਬ ਦੀ ਮਿੱਟੀ ਨਾਲ ਜੋੜਦਾ ਜਾਂ ਫਿਰ ਅਸਲ ਮੁੱਦਿਆਂ ਦੀ ਗੱਲ ਆ, ਕੋਈ ਸਿਆਸਤਦਾਨਾਂ ਨਾਲ ਕਿ ਕਿੱਥੇ ਸਾਡੇ ਨਾਲ ਧੋਖਾ ਹੋ ਰਿਹਾ, ਉਹ ਵਾਇਰਲ ਨਹੀਂ ਹੁੰਦਾ।
ਹੂੰ ਹੂੰ ਹੂੰ
ਉਸ ਨੂੰ ਜਿਹੜਾ ਤੁਸੀਂ ਆਪਣੇ ਚੈਨਲ ਤੇ ਪਾ ਜਾਓ, ਹਾਲਾਂਕਿ ਤੁਹਾਨੂੰ ਨਾ ਤਾਂ ਕਮਾਈ ਹੋਵੇਗੀ ਨਾ ਤੁਹਾਡਾ ਚੈਨਲ ਮੋਨੀਟਾਈਜ਼ ਹੋਵੇਗਾ, ਪਰ ਇਹ ਚੀਜ਼ਾਂ ਇਸ ਤਰੀਕੇ ਜਿਹੜੀਆਂ ਐ ਹੁੰਦੀਆਂ ਨੇ ਕਿ ਇੱਕ ਬੈਲੂਨ ਦੀ ਤਰ੍ਹਾਂ ਫੁੱਲਦੀਆਂ ਨੇ ਕਿ ਐ ਵਾਇਰਲ ਹੁੰਦੀਆਂ ਨੇ।
ਨਹੀਂ ਹੋਵੇ। ਇਹੀ ਤਾਂ ਮਸਲਾ ਹੈ ਨਾ ਕਿ ਅਸੀਂ ਥੋੜ੍ਹ ਚਿਰੀ ਮਾਨਸਿਕਤਾ, ਅਸੀਂ ਥੋੜ੍ਹ ਚਿਰੀ ਖੁਸ਼ੀਆਂ ਲੱਭਦੇ ਹਾਂ, ਅਸੀਂ ਮਤਲਬ ਮਾੜੇ ਮਾੜੇ ਜਿਹੇ ਹਾਸੇ ਲੱਭਦੇ ਫਿਰਦੇ ਹਾਂ।
ਹੂੰ ਬਿਲਕੁਲ
ਹਾਸੇ ਹਾਲਾਂਕਿ ਛੋਟੇ ਛੋਟੇ ਹੀ ਵੱਡੇ ਹਾਸਿਆਂ ਨੂੰ ਜਨਮ ਦੇ ਦਿੰਦੇ ਆ, ਪਰ ਇਹ ਤਾਂ ਵੇਖ ਲਓ ਨਾ ਕਿ ਉਹ ਤੁਹਾਨੂੰ ਦਿਖਾ ਕੀ ਰਹੇ ਨੇ, ਤੁਸੀਂ ਦੇਖ ਕੀ ਰਹੇ ਹੋ।
ਬਿਲਕੁਲ।
ਤੁਹਾਡੇ ਦੁਆਰਾ ਦੇਖਿਆ ਜਾਣ ਵਾਲਾ ਕੰਟੈਂਟ ਅੱਗੇ ਤੁਹਾਡੇ ਬੱਚੇ ਵੇਖਣਗੇ, ਉਹਨਾਂ ਦੇ ਉੱਤੇ ਅਸਰ ਕੀ ਪਏਗਾ, ਇਹ ਸੋਚੋ ਨਾ। ਅੱਜ
ਗੱਲ ਤਾਂ ਇਹ ਹੈ ਨਾ ਕਿ ਕੋਈ ਜੇ ਸਿਆਣੀ ਉਮਰ ਦਾ ਮੰਨ ਲਓ ਕਿ ਜੋ ਕੋਈ ਅੱਗੇ ਉਸ ਨੂੰ ਫਾਰਵਰਡ ਕਰਦਾ ਤਾਂ ਉਹ ਇਹ ਤਾਂ ਨਾ ਭੁੱਲੇ ਕਿ ਇਹੀ ਸੋਸ਼ਲ ਮੀਡੀਆ ਪਲੇਟਫਾਰਮ ਮੇਰੇ ਬੱਚਿਆਂ ਦੇ ਕੋਲ ਵੀ ਹੈ।
ਹੂੰ ਹੂੰ ਬਿਲਕੁਲ, ਇਹੀ
ਜੇ ਇਹ ਚੀਜ਼ ਫਾਰਵਰਡ ਬੱਚੇ ਕਰ ਰਹੇ ਨੇ ਤਾਂ ਇਹ ਵੀ ਨਾ ਭੁੱਲਣ ਕਿ ਅਜਿਹੀ ਪਲੇਟਫਾਰਮ ਸਾਡੇ ਮਾਪਿਆਂ ਦੇ ਕੋਲ ਵੀ ਨੇ।
ਬਿਲਕੁਲ ਜੀ, ਇਹ ਆਹੀ ਤਾਂ ਗੱਲ ਹੈ ਨਾ ਇਖਲਾਕੀ ਤੌਰ ਦੇ ਉੱਤੇ।
ਇਹ ਚੀਜ਼ਾਂ ਤਾਂ ਸੋਚਣੀਆਂ ਚਾਹੀਦੀਆਂ ਨੇ।
ਮਤਲਬ ਹੁਣ ਸਰਕਾਰ ਵੀ ਹਰ ਥਾਂ ਦੇ ਉੱਤੇ ਬੰਨ ਨਹੀਂ ਮਾਰ ਸਕਦੀ ਹੈਗੀ, ਕੁਝ ਬੰਨ ਸਾਨੂੰ ਆਪਣੇ ਆਪ ਨੂੰ ਮਾਰਨੇ ਪੈਣਗੇ,
ਬਿਲਕੁਲ। ਕੁੱਲ ਬੰਨ ਜਿਹੜੇ ਕੁਝ ਬੰਨ ਨੇ ਉਹ ਮਾਨਸਿਕਤਾ ਨੂੰ ਮਾਰਨੇ ਪੈਣਗੇ।
ਮਾਨਸਿਕਤਾ ਨੂੰ ਮਾਰਨੇ ਪੈਣਗੇ। ਇਸੇ ਕਰਕੇ ਸੋਸ਼ਲ ਮੀਡੀਆ ਦੇ ਜਿੱਥੇ ਫਾਇਦੇ ਨੇ, ਉੱਥੇ ਸੋਸ਼ਲ ਮੀਡੀਆ ਦੇ ਨੁਕਸਾਨ ਵੀ ਨੇ।
ਹੂੰ
ਤੁਸੀਂ ਵੇਖਣਾ ਹੈ ਕਿ ਤੁਸੀਂ ਉਸ ਦੇ ਫਾਇਦਿਆਂ ਵੱਲ ਜਾਣਾ, ਉਸ ਦੇ ਨੁਕਸਾਨ ਵੱਲ ਜਾਣਾ। ਤੁਸੀਂ ਆਪਣੀ ਮਸ਼ਹੂਰੀ ਆਪਣੀ ਬਦਨਾਮੀ ਦੇ ਵਿੱਚੋਂ ਖੱਟਣੀ ਹੈ, ਜਾਂ ਫਿਰ ਤੁਸੀਂ ਆਪਣੀ ਮਸ਼ਹੂਰੀ ਚੰਗੇ ਕੰਮ, ਚੰਗੇ ਕਾਰਜ, ਗਿਆਨ ਵੰਡਦੇ ਹੋਏ ਖੱਟਣੀ ਹੈ।
ਹੂੰ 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 ਤਾਂ ਬਹੁਤ ਧੰਨਵਾਦ ਪ੍ਰਿੰਸ ਜੀ ਇਸ ਮਸਲੇ ਦੇ ਉੱਪਰ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਸ਼ੁਕਰੀਆ।
ਤਾਂ ਇਸ ਖਾਸ ਮਸਲੇ ਦੇ ਉੱਪਰ ਮੁੱਦੇ ਜੋ ਫਰਕ ਪਾਉਣ ਸ਼ੋਅ ਦੇ ਵਿੱਚ ਤੁਹਾਡੇ ਨਾਲ ਖਾਸ ਗੱਲਬਾਤ ਕੀਤੀ ਹੈ ਕਿ ਆਖਰ ਪੰਜਾਬ ਦੇ ਨੌਜਵਾਨਾਂ ਦੀ ਜਾਂ ਫਿਰ ਲੋਕਾਂ ਦੀ ਮਾਨਸਿਕਤਾ ਚਲੀ ਕਿੱਧਰ ਨੂੰ ਗਈ, ਕਿ ਇਸ ਜੇਕਰ ਇਹ ਕੋਈ ਵੀਡੀਓਜ਼, ਹਾਲਾਂਕਿ ਵੱਖਰੀ ਗੱਲ ਹੈ ਕਿ ਬਣੀ ਕਿਉਂ, ਇਸ ਦੇ ਪਿੱਛੇ ਕਾਰਨ ਕੀ ਆ, ਕਿ ਮਾਨਸਿਕਤਾ ਕਿੱਧਰ ਨੂੰ ਗਈ, ਕਿ ਇਹ ਪਲ ਕੈਦ ਕਿਉਂ ਕੀਤੇ, ਕੀ ਇੰਨਾ ਡਰ ਭੈ ਕੀ ਸੀ, ਅਸਲ ਦੇ ਵਿੱਚ ਸੱਚਾਈ ਕੀ ਆ, ਕਿਹੜੇ ਮੁੰਡੇ ਨੇ ਕੈਦ ਕੀਤੀਆਂ, ਕਿਸ ਤਰੀਕੇ ਕੀਤੀਆਂ, ਜਾਂ ਫਿਰ ਕੁੜੀ ਕਹਿ ਰਹੀ ਆ ਕਿ ਜਿਹੜੀਆਂ ਨਸ਼ੀਲੀਆਂ ਉਸ ਨੂੰ ਕੋਈ ਗੋਲੀ ਜਿਹੜੀ ਵਸਤੂ ਦੇ ਕੇ ਉਸ ਤੋਂ ਬਾਅਦ ਕੈਦ ਕੀਤੀ ਹੈ। ਸਾਰਾ ਕੁਝ ਹਲੇ ਜਾਂਚ ਦਾ ਵਿਸ਼ਾ, ਪਰ ਉਸ ਤੋਂ ਵੀ ਅੱਗੇ ਇਹ ਵੀ ਕੁਝ ਸਵਾਲ ਨੇ ਕਿ ਜਿਹੜੇ ਲੋਕ ਅੱਗੇ ਵਾਇਰਲ ਕਰ ਰਹੇ ਨੇ ਉਹਨਾਂ ਦੀ ਮਾਨਸਿਕਤਾ ਕਿੱਧਰ ਨੂੰ ਜਾ ਰਹੀ ਹੈ, ਇਹ ਸਾਰਾ ਕੁਝ ਸੋਚਣ ਦੀ ਲੋੜ ਹੈ।